ਕੁਝ ਦਿਨ ਪਹਿਲਾਂ ਇੰਟਰਨੈਟ ਤੇ ਇੱਕ ਵੀਡੀਓ ਵਾਇਰਲ ਹੁੰਦਾ, ਵੀਡੀਓ 7 ਮਿੰਟ ਦਾ, ਜਿਹਦੇ 'ਚ ਇੱਕ ਇਨਸਾਨ ਜਿਹਨੇ ਆਪਣੇ ਗਲੇ ਦੇ ਵਿੱਚ ਇੱਕ ਕੱਪੜਾ ਫਾਂਸੀ ਦੇ ਫੰਦੇ ਦੀ ਤਰ੍ਹਾਂ ਪਾਇਆ ਹੁੰਦਾ, ਬਹੁਤ ਹੀ ਅਪਸੈਟ ਲੱਗ ਰਿਹਾ। ਉਹ ਆਪਣੀ ਜਾਨ ਦੇਣ ਦੀ ਗੱਲ ਕਰ ਰਿਹਾ ਤੇ ਆਪਣੀ ਜ਼ਿੰਦਗੀ ਖਤਮ ਕਰਨ ਦਾ ਕਾਰਨ ਉਹ ਆਪਣੀ ਪਤਨੀ ਨੂੰ ਦੱਸ ਰਿਹਾ। ਵੀਡੀਓ ਵਿੱਚ ਉਹ ਪੁਲਿਸ ਅਥਾਰਟੀਜ਼ ਨੂੰ ਮੁਖਾਤਿਬ ਹੋ ਕੇ ਕਹਿੰਦਾ ਕਿ ਤੁਹਾਨੂੰ ਮਰਦਾਂ ਨੂੰ ਬਚਾਉਣ ਦੀ ਲੋੜ ਆ, ਤੇ ਅੱਗੇ ਅਦਾਲਤਾਂ ਦੇ ਜੱਜਾਂ ਨੂੰ ਟੌਂਟ ਕਰਕੇ ਇਹ ਕਹਿੰਦਾ ਕਿ ਜੇ ਤੁਸੀਂ ਮਰਦਾਂ ਨੂੰ ਨਹੀਂ ਬਚਾਓਗੇ ਤਾਂ ਇੱਕ ਦਿਨ ਇਹੋ ਜਿਹਾ ਆਊਗਾ ਕਿ ਦੁਨੀਆ ਦੇ ਵਿੱਚ ਕੋਈ ਵੀ ਮਰਦ ਨਹੀਂ ਹੋਊਗਾ। ਅੱਗੇ ਉਹ ਇਹ ਬਹੁਤ ਹੈਰਾਨ ਕਰਨ ਵਾਲਾ ਇੱਕ ਖੁਲਾਸਾ ਕਰਦਾ ਹੋਇਆ ਕਹਿੰਦਾ ਕਿ ਉਹਦੀ ਪਤਨੀ ਦੇ ਕਿਸੇ ਹੋਰ ਦੇ ਨਾਲ ਸਰੀਰਕ ਸੰਬੰਧ ਨੇ। ਮੈਨੂੰ ਮਰਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ, ਮੈਂ ਤਾਂ ਹੁਣ ਮਰਨਾ ਹੀ ਚਾਹੁੰਦਾ ਵਾਂ, ਮੈਨੂੰ ਜਾਣ ਦਿਓ। ਮੈਂ ਇਹ ਸਮਝਣ ਦੀ ਸਿਰਫ ਕੋਸ਼ਿਸ਼ ਕਰ ਰਿਹਾ ਕਿ ਇਹ ਚੀਜ਼ ਮੈਂ ਕਿਵੇਂ ਕਰਾਂ, ਕਿਹੜੇ ਤਰੀਕੇ ਦੇ ਨਾਲ ਕਰਾਂ। ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਮਰਦਾਂ ਦਾ ਧਿਆਨ ਰੱਖੋ। ਮੈਂ ਤਾਂ ਹਮੇਸ਼ਾ ਤੋਂ ਹੀ ਹਾਲਾਤਾਂ ਤੋਂ ਭੱਜਦਾ ਰਿਹਾ ਵਾਂ। ਅੱਗੇ ਉਹ ਬਲੇਡ ਦੇ ਨਾਲ ਕੱਟਿਆ ਹੋਇਆ ਆਪਣਾ ਗੁੱਟ ਵੀ ਸਬੂਤ ਦੇ ਤੌਰ ਤੇ ਦਿਖਾਉਂਦਾ ਤੇ ਕਹਿੰਦਾ ਕਿ ਮੈਂ ਇਹ ਕੋਸ਼ਿਸ਼ ਪਹਿਲਾਂ ਵੀ ਕਰ ਚੁੱਕਿਆ। ਥੋੜ੍ਹੀ ਦੇਰ ਤੋਂ ਬਾਅਦ ਵੀਡੀਓ ਖਤਮ ਹੁੰਦਾ ਤੇ ਇਸ ਇਨਸਾਨ ਦੀ ਮੌਤ ਹੋ ਜਾਂਦੀ ਆ। ਜਾਣ ਵਾਲੇ ਇਨਸਾਨ ਦਾ ਨਾਮ ਆ ਮਾਨਵ ਸ਼ਰਮਾ। ਕੌਣ ਸੀ ਮਾਨਵ ਸ਼ਰਮਾ, ਕੀ ਸੀ ਉਹਦੀ ਕਹਾਣੀ ਤੇ ਕਿਵੇਂ ਇਹ ਕਹਾਣੀ ਇਸ ਆਖਰੀ ਵੀਡੀਓ ਤੇ ਆ ਕੇ ਖਤਮ ਹੁੰਦੀ ਆ, ਜਾਣਦੇ ਹਾਂ ਅੱਜ ਦੇ ਇਸ ਵੀਡੀਓ ਦੇ ਵਿੱਚ। ਮਾਨਵ ਦੇ ਪਿਤਾ ਨਰਿੰਦਰ ਸ਼ਰਮਾ ਦੈਨਿਕ ਭਾਸਕਰ ਅਖਬਾਰ ਨੂੰ ਦੱਸਦੇ ਆ ਕਿ ਮਾਨਵ ਦਾ ਵਿਆਹ ਨਿਕਿਤਾ ਨਾਮ ਦੀ ਲੜਕੀ ਦੇ ਨਾਲ 30 ਜਨਵਰੀ 2024 ਨੂੰ ਆਗਰਾ ਦੇ ਬਰਹਾਨ ਦੇ ਵਿੱਚ ਹੁੰਦਾ, ਤਾਂ ਵਿਆਹ ਤੋਂ ਥੋੜੇ ਦਿਨਾਂ ਤੋਂ ਬਾਅਦ ਹੀ ਦੋਨੇ ਜਾਣੇ ਮੁੰਬਈ ਚਲੇ ਜਾਂਦੇ ਆ। ਕੁਝ ਟਾਈਮ ਤੱਕ ਸਭ ਕੁਝ ਠੀਕ ਠਾਕ ਚੱਲਦਾ, ਪਰ ਫਿਰ ਮਾਨਵ ਨੂੰ ਨਿਕਿਤਾ ਦੇ ਬਾਰੇ 'ਚ ਇਹੋ ਜਿਹੀਆਂ ਗੱਲਾਂ ਪਤਾ ਲੱਗਣੀਆਂ ਸ਼ੁਰੂ ਹੁੰਦੀਆਂ ਜਿਹੜੀਆਂ ਕੋਈ ਵੀ ਪਤੀ ਬਰਦਾਸ਼ਤ ਨਹੀਂ ਕਰ ਸਕਦਾ। ਇੱਕ ਦਿਨ ਮਾਨਵ ਨੂੰ ਇਹ ਪਤਾ ਲੱਗਦਾ ਕਿ ਨਿਕਿਤਾ ਦੇ ਆਪਣੇ ਹੀ ਸਕੇ ਮਾਮੇ ਦੇ ਨਾਲ ਵੀ ਸੰਬੰਧ ਰਹਿ ਚੁੱਕੇ ਆ। ਪਰ ਜਦੋਂ ਮਾਨਵ ਨਿਕਿਤਾ ਨੂੰ ਇਸ ਬਾਰੇ ਪੁੱਛਦਾ ਤਾਂ ਨਿਕਿਤਾ ਦਾ ਜਵਾਬ ਹੁੰਦਾ ਕਿ ਛੋਟੀ ਉਮਰ ਹੋਣ ਦੇ ਕਾਰਨ ਉਦੋਂ ਉਹਨੂੰ ਇਹਨਾਂ ਗੱਲਾਂ ਦਾ ਜ਼ਿਆਦਾ ਪਤਾ ਨਹੀਂ ਸੀ। ਵਿਆਹ ਤੋਂ ਸਿਰਫ ਥੋੜੀ ਦੇਰ ਤੋਂ ਬਾਅਦ ਹੀ ਆਪਣੀ ਪਤਨੀ ਦੇ ਬਾਰੇ ਇਹੋ ਜਿਹੀਆਂ ਗੱਲਾਂ ਪਤਾ ਲੱਗਣ ਤੇ ਦੋਵਾਂ ਦੇ ਸੰਬੰਧ ਬਿਲਕੁਲ ਖਰਾਬ ਹੋ ਜਾਂਦੇ ਆ। ਪਰ ਉਧਰ ਮਾਨਵ ਆਪਣੀ ਜ਼ਿੰਦਗੀ ਦਾ ਆਖਰੀ ਵੀਡੀਓ ਬਣਾਉਂਦਾ ਤੇ ਇਸ ਤੋਂ ਬਾਅਦ ਇਸ ਦੁਨੀਆ ਤੋਂ ਰੁਖਸਤ ਹੋ ਜਾਂਦਾ। ਪਰ ਕੁਝ ਗੱਲਾਂ ਨੇ ਜੋ ਹਾਲੇ ਵੀ ਅਨਕਲੀਅਰ ਨੇ ਤੇ ਸ਼ਾਇਦ ਟਾਈਮ ਦੇ ਨਾਲ ਹੀ ਉਹ ਸਪਸ਼ਟ ਹੋਣਗੀਆਂ।